ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕ। ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਟੜੀ, ਓ ਪੀਰ ਮੇਰਾ ਕੁੜੀਓ।
ਇਹ ਬੋਲੀਆਂ ਦੇ ਵਿੱਚ ਵੀ ਆਉਂਦਾ, ਕਹਿੰਦੇ ਹੱਸ ਵੇ ਮਨਾ, ਖੇਡ ਵੇ ਮਨਾ, ਇਸੇ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅਸੀਂ ਸਾਰੇ ਜਾਣਦੇ ਹਾਂ ਕਿ ਕੁਝ ਹੀ ਦਿਨਾਂ ਦੇ ਵਿੱਚ ਸਾਉਣ ਦਾ ਮਹੀਨਾ ਚੜ੍ਹਨ ਵਾਲਾ ਹੈ ਔਰ ਕੋਈ ਸਮਾਂ ਸੀ ਜਦੋਂ ਪੰਜਾਬ ਦੇ ਪਿੰਡਾਂ ਦੇ ਅੰਦਰ ਇਸ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਬੜੇ ਚਾਵਾਂ ਨਾਲ ਮਨਾਇਆ ਜਾਂਦਾ ਸੀ, ਪਰ ਸਮੇਂ ਦੇ ਬਦਲਾਅ ਦੇ ਨਾਲ ਤੀਆਂ ਦਾ ਤਿਉਹਾਰ ਹੌਲੀ-ਹੌਲੀ ਅਲੋਪ ਹੁੰਦਾ ਗਿਆ, ਜਾਂ ਕਹਿ ਲਈਏ ਕਿ ਤੀਆਂ ਸਾਡੇ ਪਿੰਡਾਂ ਦੇ ਵਿੱਚੋਂ ਹੌਲੀ-ਹੌਲੀ ਅਲੋਪ ਹੋ ਗਈਆਂ। ਇਹ ਤੀਆਂ ਪਿੰਡਾਂ ਦੇ ਵਿੱਚ ਪਿੱਪਲਾਂ ਦੇ ਥੱਲੇ, ਬੋਹੜਾਂ ਦੇ ਥੱਲੇ, ਖੂਹਾਂ ਤੇ, ਛੱਪੜਾਂ ਤੇ, ਪਿੰਡਾਂ ਦੇ ਬਾਹਰ ਪਿੜਾਂ ਦੇ ਵਿੱਚ ਕੁੜੀਆਂ ਵੱਲੋਂ ਰਲ ਕੇ ਮਨਾਈਆਂ ਜਾਂਦੀਆਂ ਸੀ। ਵਿਆਹੀਆਂ ਤੇ ਕੁਆਰੀਆਂ ਕੁੜੀਆਂ ਇਸ ਤੀਆਂ ਦੇ ਵਿੱਚ ਹੱਸਦੀਆਂ, ਟੱਪਦੀਆਂ, ਨੱਚਦੀਆਂ, ਗਾਉਂਦੀਆਂ ਸਨ, ਆਪਣੇ ਮਨ ਦੇ ਵਲਵਲੇ, ਆਪਣੀਆਂ ਮਨ ਦੀਆਂ ਭਾਵਨਾਵਾਂ ਪ੍ਰਗਟ ਕਰਦੀਆਂ ਸਨ। ਸੋ ਤੀਆਂ ਇੱਕ ਸਾਡੇ ਸੱਭਿਆਚਾਰ ਦੀ ਬਹੁਤ ਵੱਡੀ ਵਿਰਾਸਤ ਨੇ ਔਰ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਬਣਦਾ ਹੈ ਜਿਹੜੇ ਅੱਜ ਵੀ ਤੀਆਂ ਦੀ ਵਿਰਾਸਤ ਨੂੰ ਜਾਂ ਸਾਡੇ ਸੱਭਿਆਚਾਰ ਦੀ ਇਸ ਅਨਮੋਲ ਵਿਰਾਸਤ ਨੂੰ ਸਾਂਭਣ ਦਾ ਯਤਨ ਕਰ ਰਹੇ ਨੇ। ਤਾਂ ਗੱਲ ਕਰਦੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਭਾਦੜਾ ਦੀ, ਜਿੱਥੇ ਪਿਛਲੇ ਕਈ ਸਾਲਾਂ ਤੋਂ ਤੀਆਂ ਦਾ ਤਿਉਹਾਰ ਲਗਾਤਾਰ ਮਨਾਇਆ ਜਾ ਰਿਹਾ ਹੈ। ਉਸ ਪਿੰਡ ਦੀਆਂ ਲੜਕੀਆਂ, ਉਸ ਪਿੰਡ ਦੀਆਂ ਮਹਿਲਾਵਾਂ ਤੀਆਂ ਦੇ ਤਿਉਹਾਰ ਨੂੰ ਮਨਾਉਣ ਦੇ ਲਈ ਲਗਾਤਾਰ ਯਤਨਸ਼ੀਲ ਨੇ। ਉੱਥੇ ਜਿਹੜੀ ਤੀਆਂ ਦੀ ਤਿਆਰੀ ਹੈ ਲਗਾਤਾਰ ਚੱਲ ਰਹੀ ਹੈ। ਇਸ ਸੰਬੰਧ ਦੇ ਵਿੱਚ ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ। ਹੱਥ ਛਤਰੀ ਸੂਏ ਦੀ ਜਾਵੇ ਪਟੜੀ, ਓ ਪੀਰ ਮੇਰਾ ਕੁੜੀਓ। ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਟੜੀ, ਓ ਪੀਰ ਮੇਰਾ ਕੁੜੀਓ।
ਮੇਰਾ ਨਾਮ ਸੁਖਚੈਨ ਕੌਰ, ਗਿੱਧਾ ਕੋਚ ਫਲੇੜਾ ਜੀ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਜਿਹੜਾ ਇਹ ਤੀਆਂ ਦਾ ਤਿਉਹਾਰ ਹੈ ਜੀ, ਉਹ ਸਾਡੇ ਪੰਜਾਬ ਦੇ ਵਿੱਚੋਂ ਕਮ ਸੇ ਕਮ ਅਲੋਪ ਹੀ ਹੋ ਚੁੱਕਿਆ, ਕਿਉਂਕਿ ਪਹਿਲਾਂ ਬਹੁਤ ਮਸ਼ਹੂਰ ਸੀ ਲੌਂਗੋਵਾਲ ਦੀਆਂ ਤੀਆਂ, ਜਖੇਪਲ, ਪਰ ਹੁਣ ਇਹ ਜਿਹੜੀਆਂ ਤੀਆਂ ਨੇ ਇਹ ਬਹੁਤ ਜ਼ਿਆਦਾ ਅਲੋਪ ਹੁੰਦੀਆਂ ਜਾ ਰਹੀਆਂ ਨੇ। ਅਤੇ ਹੁਣ ਇਸ ਵਾਰ ਪਿਛਲੇ ਛੇ ਪੰਜ ਛੇ ਸਾਲਾਂ ਤੋਂ ਮੈਡਮ ਚਰਨਜੀਤ ਕੌਰ ਅਤੇ ਬਲੀ ਰਾਮ ਜੀ ਵੱਲੋਂ ਜੇ ਜਿਹੜਾ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਕਿ ਉਹ ਕੁੜੀਆਂ ਨੂੰ ਇਕੱਠੇ ਕਰ, ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਨੇ ਉਹ ਉਹਨਾਂ ਨੂੰ ਇਕੱਠਾ ਕੀਤਾ ਜਾਂਦਾ, ਜਾਂ ਪਿੰਡ ਦੀਆਂ ਕੁੜੀਆਂ ਨੇਗੀਆਂ ਉਹ ਇਕੱਠੀਆਂ ਹੋ ਜਾਂਦੀਆਂ ਨੇ। ਇਸ ਬਹਾਨੇ ਨਾਲ ਉਹ ਜਿਹੜੇ ਆਪਣੇ ਦੁੱਖ ਸੁੱਖ ਨੇ, ਆਪਣੇ ਅੰਦਰ ਦੇ ਵਲਵਲੇ ਨੇਗੇ, ਉਹਨਾਂ ਨੂੰ ਇੱਕ ਦੂਸਰੇ ਨਾਲ ਸਾਂਝਾ ਕਰਦੀਆਂ ਨੇ। ਮੈਨੂੰ ਤਾਂ ਮੈਂ ਇਹੀ ਗੁ- ਗੁਜ਼ਾਰਿਸ਼ ਕਰਦੀ ਹਾਂ ਸਾਰੇ ਪਿੰਡਾਂ 'ਚ ਵੀ ਘੱਟੋ ਘੱਟ ਜੇ ਜ਼ਿਆਦਾ ਨਹੀਂ, ਤੁਸੀਂ ਘੱਟੋ ਘੱਟ ਚਾਰ ਦਿਨ ਜਾਂ ਪੰਜ ਦਿਨ ਘੱਟੋ ਘੱਟ ਇਹ ਤੀਆਂ ਦਾ ਤਿਉਹਾਰ ਹੈ ਜਿਹੜਾ ਹਰ ਇੱਕ ਦੇ ਪਿੰਡ ਦੇ ਵਿੱਚ ਹੋਣਾ ਚਾਹੀਦਾ, ਤਾਂ ਕਿ ਜਿਹੜੀਆਂ ਸਾਡੀਆਂ ਬੱਚੀਆਂ ਨੇਗੀਆਂ, ਜਿਹੜੀਆਂ ਸਾਡੀਆਂ ਮਾਤਾਵਾਂ ਨੇਗੀਆਂ, ਉਹ ਵੀ ਆਪਣੇ ਜਿਹੜੇ ਅੰਦਰ ਦੇ ਵਲਵਲੇ ਨੇਗੇ ਉਹ ਇੱਕ ਦੂਸਰੇ ਨਾਲ ਸ਼ੇਅਰ ਕਰ ਸਕਣ, ਇੱਕ ਦੂਸਰੇ ਨਾਲ ਸਾਂਝੇ ਕਰ ਸਕਣ। ਇਹ ਬੋਲੀਆਂ ਦੇ ਵਿੱਚ ਵੀ ਆਉਂਦਾ, ਕਹਿੰਦੇ ਹੱਸ ਵੇ ਮਨਾ, ਖੇਡ ਵੇ ਮਨਾ, ਇਸੇ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ। ਵੀ ਇਹ ਜਿਹੜਾ ਸਾਡੀ ਜ਼ਿੰਦਗੀ ਹੈ, ਸਾਡੀ ਬਿਲਕੁਲ ਛੋਟੀ ਜਿਹੀ ਜ਼ਿੰਦਗੀ ਹੈ, ਕਿਉਂ ਨਾ ਅਸੀਂ ਇਹਨੂੰ ਇੱਕ ਦੂਸਰੇ ਨਾਲ ਗੱਲਾਂ ਕਰਕੇ, ਇੱਕ ਦੂਸਰੇ ਦੇ ਦੁੱਖ ਸਾਂਝੇ ਕਰਕੇ, ਇੱਕ ਦੂਸਰੇ ਨਾਲ ਗੱਲਾਂ ਬਾਤਾਂ ਕਰਕੇ ਅਸੀਂ ਆਪਣੇ ਇਸ ਛੋਟੀ ਜਿਹੀ ਜ਼ਿੰਦਗੀ ਨੂੰ ਬਹੁਤ ਸੋਹਣਾ ਬਣਾ ਲਈਏ। ਤਾਂ ਇਹ ਜਿਹੜਾ ਤਿਉਹਾਰ ਹੈ, ਪੰਜ ਛੇ ਸਾਲਾਂ ਤੋਂ ਮੈਡਮ ਚਰਨਜੀਤ ਕੌਰ ਵੱਲੋਂ ਕਰਵਾਇਆ ਜਾ ਰਿਹਾ। ਇਸ ਸਾਲ ਵੀ ਪੰਜ ਸੱਤ ਅਗਸਤ ਤੋਂ ਲੈ ਕੇ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਸਾਡੇ ਦਾਣਾ ਮੰਡੀ ਭਾਦੜਾ ਵਿਖੇ ਜਿਹੜਾ ਇਹ ਤਿਉਹਾਰ ਹੈ ਮਨਾਇਆ ਜਾ ਰਿਹਾ। ਮੈਂ ਸਾਰੇ ਹੀ ਭੈਣਾਂ ਨੂੰ, ਬੱਚਿਆਂ ਨੂੰ, ਮਾਤਾਵਾਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਸਾਰੇ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ, ਤਾਂ ਕਿ ਜਿਹੜਾ ਇਹ ਤਿਉਹਾਰ ਆ ਬਹੁਤ ਵਧੀਆ ਤਰੀਕੇ ਨਾਲ ਜਿੱਦਾਂ ਪਹਿਲਾਂ ਮਨਾਇਆ ਜਾਂਦਾ ਸੀ, ਇਸ ਸਾਲ ਵੀ ਮਨਾਇਆ ਜਾ ਸਕੇ ਅਤੇ ਜਿਹੜਾ ਸਾਡਾ ਪੰਜਾਬੀ ਵਿਰਸਾ ਗਾ ਉਹਨੂੰ ਅਸੀਂ ਸਾਂਭ ਕੇ ਰੱਖ ਸਕੀਏ।
ਇਹਨਾਂ ਲੜਕੀਆਂ ਦਾ ਕਹਿਣਾ ਬਿਲਕੁਲ ਸੱਚ ਹੈ ਕਿ ਤੀਆਂ ਦੇ ਵਿੱਚ ਸਹੁਰੇ ਗਈਆਂ ਕੁੜੀਆਂ ਜਦੋਂ ਪੇਕੇ ਆਉਂਦੀਆਂ ਨੇ ਤਾਂ ਪੇਕੇ ਰਹਿਣ ਵਾਲੀਆਂ, ਜਾਣੀ ਕਹਿਣ ਦਾ ਮਤਲਬ ਕੁਆਰੀਆਂ ਕੁੜੀਆਂ ਸਾਰੀਆਂ ਇਕੱਠੀਆਂ ਹੋ ਕੇ ਹੱਸਦੀਆਂ, ਖੇਡਦੀਆਂ, ਨੱਚਦੀਆਂ, ਟੱਪਦੀਆਂ ਨੇ। ਤਾਂ ਇਹ ਇੱਕ ਅਨਮੋਲ ਵਿਰਸਾ ਹਮੇਸ਼ਾ ਜਿੰਦਾ ਰਹਿਣਾ ਜ਼ਰੂਰੀ ਹੈ। ਔਰ ਦੁਬਾਰਾ ਫਿਰ ਧੰਨਵਾਦ ਕਰਦੇ ਹਾਂ ਜਿਹੜੇ ਇਸ ਸੱਭਿਆਚਾਰਕ ਵਿਰਾਸਤ ਨੂੰ ਸੰਭਾਲਣ ਦਾ ਲਗਾਤਾਰ ਯਤਨ ਕਰਦੇ ਨੇ ਔਰ ਯਤਨਸ਼ੀਲ ਨੇ।
ਮੇਰਾ ਨਾਮ ਚਰਨਜੀਤ ਕੌਰ, ਪਿੰਡ ਭਾਦੜਾ। ਇਹ ਅਸੀਂ ਸੱਤ ਅਗਸਤ ਤੋਂ ਅਸੀਂ ਸ਼ੁਰੂ ਕਰਦੇ ਹਾਂ, ਹਰ ਸਾਲ ਮਨਾਉਂਦੇ ਹਾਂ ਤੀਆਂ ਦਾ ਤਿਉਹਾਰ। ਛੇਵਾਂ ਇਹ ਸਾਡਾ ਤੀਆਂ ਦਾ ਮੇਲਾ ਗਾ ਅਤੇ ਸੱਤ ਅਗਸਤ ਤੋਂ ਲੈ ਕੇ ਸਾਡਾ ਪੰਦਰਾਂ ਅਗਸਤ ਜਿਹੜਾ ਵੀ ਅਲੋਪ ਹੁੰਦਾ ਜਾ ਰਿਹਾ ਪਿੰਡਾਂ ਦੇ ਵਿੱਚ। ਦੇਖੋ, ਅਸੀਂ ਲਾ ਲਓ ਪੰਜ ਸਾਲ ਹੋ ਗਏ ਸਾਡਾ ਛੇਵਾਂ ਮੇਲਾ ਹੈਗਾ। ਪੂਰੇ ਨਗਰ ਦੇ ਸਹਿਯੋਗ ਨਾਲ ਕੁੜੀਆਂ ਵੀ ਜਦੋਂ ਆ ਕੇ ਕਹਿੰਦੀਆਂ ਨੇ ਵੀ ਤੁਸੀਂ ਤਿਉਹਾਰ ਮਨਾਇਆ ਕਰੋ। ਅਸੀਂ ਬ ਬਹੁਤ ਚਿਰ ਬਾਅਦ ਅਸੀਂ ਇਕੱਠੀਆਂ ਹੁੰਦੀਆਂ, ਕਈ ਕਈ ਸਾਲਾਂ ਦੀਆਂ ਵਿਛੜੀਆਂ ਹੋਈਆਂ ਕੁੜੀਆਂ ਦੇਖੋ ਨਾ, ਜਦੋਂ ਆ ਕੇ ਮਿਲਦੀਆਂ ਨੇਗੀਆਂ, ਦਿਲ ਨੂੰ ਕਿੰਨਾ ਸਕੂਨ ਮਿਲਦਾ ਗਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਆ ਉਹ ਮਨਾਇਆ ਜਾਵੇ, ਆਪਸ ਵਿੱਚ ਲਾ ਲਾ ਭੈਣਾਂ ਦੀ ਸਾਂਝ ਬਣੀ ਰਹੇ।
ਮੇਰਾ ਪਿੰਡ ਫਲੇੜਾ, ਮੇਰੇ ਪਿੰਡ ਤੋਂ ਬਹੁਤ ਸਾਰੀਆਂ ਕੁੜੀਆਂ ਆਉਂਦੀਆਂ ਨੇ। ਰੱਤਾ ਹੋ ਗਿਆ, ਦੋਦੜਾ ਹੋ ਗਿਆ, ਬੱਛੂਆਣਾ ਹੋ ਗਿਆ, ਕਣਕਵਾਲ ਹੋ ਗਿਆ, ਛੋਟੀ ਕਣਕਵਾਲ, ਵੱਡੀ ਕਣਕਵਾਲ, ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡ ਨੇ ਜਿੱਥੋਂ ਇਹ ਭੈਣਾਂ ਜਾਂ ਧੀਆਂ ਸਾਡੀਆਂ ਪਹੁੰਚਦੀਆਂ ਨੇ। ਅਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਿੱਪਲ ਪੱਤੀਆਂ, ਟਿੱਕਾ ਵਗੈਰਾ ਕੁਛ ਨਹੀਂ ਪਤਾ, ਘੱਗਰੇ ਕੀ ਹੁੰਦੇ ਨੇ, ਫੁਲਕਾਰੀਆਂ ਕੀ ਹੁੰਦੀਆਂ ਨੇ, ਬਾਗ ਕੀ ਹੁੰਦੇ ਨੇ। ਤਾਂ ਸਾਨੂੰ ਇਸ ਵਾਰ ਅਸੀਂ ਇਹ ਪਲਾਨ ਕੀਤਾ ਵੀ ਕਿਉਂ ਨਾ ਉਹਨਾਂ ਨੂੰ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ, ਅੱਜ ਕੱਲ੍ਹ ਦੀਆਂ ਬੱਚਿਆਂ ਨੂੰ ਉਹਦੇ ਬਾਰੇ ਜਾਣੂ ਕਰਾਇਆ ਜਾਵੇ ਅਤੇ ਥੋੜ੍ਹਾ ਮੋਟਾ ਅਸੀਂ ਛੋਟੇ ਮੋਟੇ ਕੰਪੀਟੀਸ਼ਨ ਰੱਖ ਕੇ ਤਾਂ ਕਿ ਸਾਡੀਆਂ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ, ਉਹਨਾਂ ਨੂੰ ਆਪਣੇ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਜਾ ਸਕੇ, ਵੀ ਇੱਥੋਂ ਛੋਟੇ ਮੋਟੇ ਮੁਕਾਬਲੇ ਅਸੀਂ ਕਰਵਾ ਕੇ ਅਤੇ ਉਹਨਾਂ ਦੇ ਪ੍ਰਾਈਜ਼ ਵਗੈਰਾ ਰੱਖੀਏ। ਅਤੇ ਉਹਨਾਂ ਨੂੰ ਗਿੱਧੇ ਬਾਰੇ, ਜਿਵੇਂ ਹੁਣ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ, ਉਹਨਾਂ ਸਿਰਫ ਇਕੱਲਾ ਡੀਜਿਆਂ 'ਤੇ ਨੱਚਣ ਦਾ ਪਤਾ, ਤਾਂ ਕਿ ਜਿਹੜੀ ਹੁਣ ਡਬਲ ਅੱਡੀ ਕੀ ਹੁੰਦੀ ਆ, ਡਬਲ ਤਾੜੀ ਕੀ ਹੁੰਦੀ ਆ, ਸਿੰਗਲ ਤਾੜੀ ਕੀ ਹੁੰਦੀ ਆ ਗਿੱਧੇ ਦੀ, ਤਾਂ ਇਹਦੇ ਬਾਰੇ ਅਸੀਂ ਬੱਚਿਆਂ ਨੂੰ ਜਾਣੂ ਕਰਵਾ ਸਕੀਏ ਅਤੇ ਆਪਣੇ ਜਿਹੜਾ ਸਾਡਾ ਸੱਭਿਆਚਾਰ ਆ ਅਸੀਂ ਉਹਨੂੰ ਬਚਾ ਸਕੀਏ।